ਨਮਸਕਾਰ, ਤੁਸੀਂ ਵੇਖ ਰਹੇ ਹੋ Punjab ਟੀਵੀ prime. ਨਗਰ ਕੌਂਸਲ nangal ਦੇ ਵਿੱਚ ਜੂਨੀਅਰ ਇੰਜੀਨੀਅਰ ਵੱਲੋਂ ਦਫ਼ਤਰੀ ਸਟਾਫ ਦੇ ਨਾਲ ਕੁੱਟਮਾਰ ਅਤੇ ਬਦਸਲੂਕੀ ਕਰਨ ਦਾ ਤੇ ਦਫ਼ਤਰੀ ਕੰਮਕਾਜ ਦੇ ਵਿੱਚ ਵਿਘਨ ਪਾਉਣ ਬਾਰੇ ਇੱਕ ਸ਼ਿਕਾਇਤ ਐਸਐਚਓ nangal ਨੂੰ ਦਿੱਤੀ ਗਈ। ਜਾਣਕਾਰੀ ਦਿੰਦੇ ਹੋਏ ਲਲਿਤ ਕੁਮਾਰ ਨੇ ਦੱਸਿਆ ਕਿ ਨਵੇਂ ਸਾਲ ਇੱਕ ਜਨਵਰੀ ਦੋ ਹਜ਼ਾਰ ਚੌਵੀ ਨੂੰ ਸਵੇਰੇ ਸਵਾ ਨੌ ਵਜੇ ਜੂਨੀਅਰ ਇੰਜੀਨੀਅਰ ਵੱਲੋਂ ਨਗਰ ਕੌਂਸਲ ਦੇ ਵਿੱਚ ਤਾਇਨਾਤ ਜੂਨੀਅਰ ਸਹਾਇਕ ਨੂੰ ਦਫ਼ਤਰੀ ਸਮੇਂ ਦੇ ਵਿੱਚ ਕੰਮ ਕਰਦੇ ਦੌਰਾਨ ਥੱਪੜ ਮਾਰ ਦਿੱਤਾ ਗਿਆ ਤੇ ਬਹੁਤ ਜ਼ਿਆਦਾ ਬਦਸਲੂਕੀ ਕੀਤੀ ਗਈ, ਜਿਸ ਨਾਲ ਦਫ਼ਤਰੀ ਕੰਮਕਾਜ ਦੇ ਵਿੱਚ ਵਿਘਨ ਪੈ ਗਿਆ ਹੈ ਅਤੇ ਦਫ਼ਤਰ ਦਾ ਮਾਹੌਲ ਤਣਾਅਪੂਰਨ ਹੋ ਗਿਆ। ਉਹਨਾਂ ਨੇ ਦੱਸਿਆ ਕਿ ਜਦੋਂ ਹੋਰ ਸਟਾਫ ਵੱਲੋਂ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਇਸ ਵੱਲੋਂ ਹਰੇਕ ਸਟਾਫ ਦੇ ਨਾਲ ਬਦਸਲੂਕੀ ਕੀਤੀ ਗਈ। ਇਸ ਸਾਰੀ ਘਟਨਾ ਨੂੰ ਸਮੁੱਚੇ ਸਟਾਫ ਵੱਲੋਂ ਨਿੰਦਿਆ ਗਿਆ ਹੈ ਤੇ ਨਗਰ ਕੌਂਸਲ nangal ਦੀ ਯੂਨੀਅਨ ਵੱਲੋਂ ਅਤੇ ਸ਼ਿਕਾਇਤਕਰਤਾ ਵੱਲੋਂ ਬਣਦੀ ਕਾਨੂੰਨੀ ਕਾਰਵਾਈ ਕਰਨ ਦੀ ਮੰਗ ਕੀਤੀ ਗਈ ਹੈ। ਉਹਨਾਂ ਨੇ ਦੱਸਿਆ ਜਦੋਂ ਕਿ ਦਫ਼ਤਰ ਵੱਲੋਂ ਵਿਭਾਗੀ ਕਾਰਵਾਈ ਤੁਰੰਤ ਅਮਲ ਦੇ ਵਿੱਚ ਲਿਆਈ ਜਾ ਚੁੱਕੀ ਹੈ।
ਇਹ ਸਰ ਸਾਡੇ ਪਹਿਲੀ ਜਨਵਰੀ ਨੂੰ ਹੀ ਸਵੇਰੇ ਸਵਾ ਨੌ ਵਜੇ ਸਾਡੇ ਇੱਕ ਜੇਈ ਸਾਹਿਬਾਨ ਨੇ ਸਾਡੇ ਇੱਕ ਸੀਨੀਅਰ ਅਸਿਸਟੈਂਟ ਦੇ ਥੱਪੜ ਲਗਾਇਆ, ਬੜੀ ਬਦਤਮੀਜ਼ੀ ਕੀਤੀ ਔਰ ਅਸੀਂ ਈਓ ਸਾਹਿਬ ਨੂੰ ਵੀ ਇਸ ਗੱਲ ਤੇ ਇਤਰਾਜ਼ ਜਤਾਇਆ ਤਾਂ ਬੜੀ ਸਾਡੀ ਵੀ ਇਹ ਮੰਦਭਾਗੀ ਸਵੇਰੇ ਸਵੇਰੇ ਪਹਿਲੇ ਜਨਵਰੀ ਹੈ, ਇਸ ਕਰਕੇ ਅਸੀਂ ਕੋਈ ਇੰਨਾ ਰੋਸ ਨਹੀਂ ਕੀਤਾ। ਪਰ ਈਓ ਸਾਹਿਬ ਵੱਲੋਂ ਅੱਜ ਉਹ 'ਤੇ ਐਕਸ਼ਨ ਲੈਂਦੇ ਹੋਏ ਇੱਕ ਡਾਇਰੈਕਟਰ ਸਾਹਿਬ ਨੂੰ ਵੀ ਇਹਦੇ ਬਦਲੀ ਦਾ ਲੈਟਰ ਲਿਖਿਆ ਹੈ ਤੇ ਕਾਰਵਾਈ ਕਰਨੇ ਤੇ ਤੇ ਇਹ ਐਸਐਚਓ ਸਾਹਿਬ ਨੂੰ ਵੀ ਕੀਤਾ। ਅਸੀਂ ਐਸਐਚਓ ਸਾਹਿਬ ਨੂੰ ਅੱਜ ਬਾਏ ਹੈਂਡ ਹੀ ਇਹ ਈਓ ਸਾਹਿਬ ਵੱਲੋਂ ਜਿਹੜੀ ਸ਼ਿਕਾਇਤ ਹੈ ਲੈ ਕੇ ਆਏ ਆ। ਅਸੀਂ ਆਸ ਕਰਦੇ ਹਾਂ ਐਸਐਚਓ ਸਾਹਿਬ ਤੇ ਕਿ ਬਣਦੀ ਕਾਰਵਾਈ ਜ਼ਰੂਰ ਕਰਨਗੇ ਤੇ ਸਾਨੂੰ ਇਨਸਾਫ ਮਿਲੇਗਾ।
ਸਰ, ਕਿਉਂ ਚਪੇੜ ਕਿਉਂ ਚਪੇੜ ਮਾਰੀ?
ਕਾਲੀਆ ਜੀ, ਇਸ ਅਧਿਕਾਰੀ ਵੱਲੋਂ ਕੋਈ ਪਹਿਲੇ ਵੀ ਇੱਦਾਂ ਦਾ ਹੋਇਆ ਕੁਝ?
ਨਹੀਂ, ਪਹਿਲਾਂ ਇਸ ਅਧਿਕਾਰੀ ਵੱਲੋਂ ਪਹਿਲਾਂ ਵੀ ਕਾਫੀ ਸਾਡੇ ਹੋਰ ਮੁਲਾਜ਼ਮਾਂ ਸਾਥੀਆਂ ਨਾਲ ਵੀ ਇੱਦਾਂ ਦਾ ਵਰਤਾਅ ਕੀਤਾ ਜਾਂਦਾ ਹੈ।
ਪਹਿਲਾਂ ਇਹ ਦੱਸੋ ਚਪੇੜ ਕਿਉਂ ਮਾਰੀ?
ਇਹ ਕਮ ਸੇ ਕਮ ਸੱਤ ਛੇ ਸੱਤ ਸਾਲ ਹੋ ਗਏ ਨਗਰ ਕੌਂਸਲ nangal 'ਚ ਹੀ ਤੈਨਾਤ ਹੈ ਔਰ ਇਸ ਕਰਕੇ ਘਰੇ ਆਉਣਾ, ਤਾਜ਼ੀ ਰੋਟੀ ਖਾਣੀ, ਇਹਦਾ ਦਿਮਾਗ ਥੋੜ੍ਹਾ ਜਿਹਾ ਉੱਚਾ ਹੀ ਰਹਿੰਦਾ।
ਹਾਂ।
ਅਸੀਂ ਤਾਂ ਪਹਿਲਾਂ ਵੀ ਬੇਨਤੀ ਕੀਤੀ ਤੀ, ਪਰ ਇਹਦੀ ਹਰਕਤਾਂ ਬਹੁਤ ਹੈ। ਅੱਜ ਘੜਾ ਭਰ ਗਿਆ, ਮਤਲਬ ਇਹਨੇ ਅੱਜ ਅੱਜ ਇੱਥੇ ਥੱਪੜ ਮਾਰਿਆ।
ਸਰ, ਕਿਉਂ ਮਾਰਿਆ ਚ- ਥੱਪੜ ਕਿਉਂ ਮਾਰਿਆ, ਕਾਰਨ ਕੀ ਹੋਇਆ?
ਇੱਕ ਸਿਰਫ ਇਹ ਇਹ ਮੈਡਮ ਜਿਹੜੇ ਹੈਗੇ ਆਪਣੇ, ਇਹ ਜਾਣਾ ਚਾਹੁੰਦੇ ਇਰੀਗੇਸ਼ਨ 'ਚ, ਇਰੀਗੇਸ਼ਨ 'ਚ ਡੈਪੂਟੇਸ਼ਨ 'ਤੇ, ਇਰੀਗੇਸ਼ਨ ਡੈਪੂਟੇਸ਼ਨ 'ਤੇ ਜਿਹੜਾ ਇਹਦਾ ਪ੍ਰੋਸੈਸ ਚੱਲਿਆ ਕਰਦਾ ਔਰ ਸਾਡੇ ਜਿਹੜੇ ਅਕਾਊਂਟ ਬ੍ਰਾਂਚ ਸੀਨੀਅਰ ਸਾਡੇ ਕਲਰਕ ਹੈ ਮਨੀਸ਼ ਕੁਮਾਰ ਜੀ, ਤੇ ਉਹਨਾਂ ਕੋਲ ਗਏ ਤਾਂ ਵੀ ਮੇਰਾ ਲੈਟਰ ਪੱਤਰ ਬਾਰੇ ਪੁੱਛਿਆ, ਉਹ ਨਹੀਂ ਦੱਸਦਾ ਵੀ ਆ ਗਿਆ ਹੈ। ਤੇ ਉਹਨਾਂ ਨਾਲ ਕਾਫੀ ਬਦਤਮੀਜ਼ੀ, ਮਤਲਬ ਘਰ ਤੋਂ ਜਿੱਦਾਂ ਸਵੇਰੇ ਹੀ ਸਵਾ ਨੌ ਵਜੇ ਬੰਦਾ ਨਹੀਂ ਤਾਂ ਫਰੈਸ਼ ਹੁੰਦਾ, ਸਵੇਰੇ ਡਿਊਟੀ ਆਉਂਦਾ ਹੈ, ਮਤਲਬ ਘਰ ਤੋਂ ਹੀ ਮਿੱਥ ਕੇ ਆਏ ਤੇ ਵੀ ਮੈਂ ਉਹਨਾਂ ਦੇ ਕਾਰਵਾਈ ਕਰਨੀ ਕਰਨੀ ਹੈ। ਚਲੋ ਇਹ ਤਾਂ ਮੋਹਰੇ ਮਨੀਸ਼ ਜੀ ਆ ਗਏ, ਜੇ ਹੋਰ ਕੋਈ ਆਉਂਦਾ ਤਾਂ ਸ਼ਾਇਦ ਉਹਦੇ ਲੱਗ ਜਾਂਦਾ। ਜੋਤਾ ਨਹੀਂ ਹੋ ਗਿਆ ਜੀ, ਅਸੀਂ ਘਰ ਦੀ ਗੱਲ ਸੀ, ਇਸ ਕਰਕੇ ਵੀ ਸ਼ਾਇਦ ਉਹ ਅਸੀਂ ਟਾਈਮ ਵੀ ਦਿੱਤਾ ਮੈਡਮ ਨੂੰ, ਪਹਿਲੀ ਤਰੀਕ ਨੂੰ ਟਾਈਮ ਦਿੱਤਾ ਵੀ ਚਲੋ ਗਰਮੀ 'ਚ ਕਿਤੇ ਆ ਗਏ ਹੋ ਗਿਆ ਹੋਣਾ। ਪਰ ਸਾਡੇ ਮਨੀਸ਼ ਜੀ ਵੀ ਬੜੇ ਸਿੰਸੀਅਰ ਹੈ, ਬੜੇ ਅੱਛੇ ਬੰਦੇ ਹੈ। ਉਹਨੇ ਜਦ ਇੱਕ ਲਗਾਇਆ ਨਾ, ਦੂਆ ਫੇਰ ਅਮ, ਗੱਲ ਅੱਗੇ ਨੂੰ ਕਰਤੀ ਵੀ ਲੋ ਮੈਡਮ ਜੀ ਹੋਰ ਮਾਰ ਲਓ। ਆਪਾਂ ਇਸ ਗੱਲ ਤੇ ਰਹੇ ਵੀ ਸਰ ਬਹੁਤ ਸਿੰਸੀਅਰ ਬੰਦਾ ਹੈ, ਥੋੜਾ ਜਿਹਾ ਅਮ, ਆਪਣੇ ਕੋਆਪਰੇਟ ਕਰਨਗੇ। ਇਹ ਮੈਡਮ ਵੀ ਨਹੀਂ ਆਏ, ਕੋਈ ਟਾਈ ਅਪ ਨਹੀਂ ਕੀਤਾ, ਮੈਡਮ ਨੇ ਮਿਲਣੇ ਦੀ ਗੱਲ ਨਹੀਂ ਕੀਤੀ ਅੱਜ ਤੱਕ, ਤਿੰਨ ਦਿਨ ਹੋ ਗਏ।
ਮਾਫੀ ਮੰਗ ਲੈਂਦੇ ਤੇ ਮਾਮਲਾ ਹੱਲ ਹੋ ਸਕਦਾ ਸੀ।
ਮਾਫੀ ਤਾਂ ਸਰ, ਮਾਫੀ ਨਾਲ ਦੀ ਤਾਂ ਗੱਲ ਹੀ ਨਹੀਂ ਹੈ। ਮਾਫੀ ਤਾਂ ਸਾਰੇ ਕਿਤੇ ਵੀ ਬੜੀ ਬੜੀ ਗੱਲਾਂ ਮਾਫੀ ਨਾਲ ਮੁੱਕ ਜਾਂਦੀਆਂ ਜੀ, ਵੱਡੀ ਵੱਡੀ ਗੱਲਾਂ ਮਾਫੀ ਨਾਲ ਮੁੱਕ ਜਾਂਦੀਆਂ, ਇਦਾਂ ਦੀ ਕੋਈ ਗੱਲ ਨਹੀਂ ਹੈ। ਪਰ ਉਹਨਾਂ ਦਾ ਮਾਫੀ ਮੰਗਣੇ ਦਾ ਅਮ, ਇੱਛਾ ਨਹੀਂ ਹੈ ਮਾਫੀ ਮੰਗਣ ਦੀ ਨਾ।
ਅਧਿਕਾਰੀ ਨੇ ਪ੍ਰਯਾਸ ਕੀਤਾ ਇਸ ਬਾਰੇ 'ਚ?
ਅਧਿਕਾਰੀਆਂ ਨੇ ਪ੍ਰੈਸ ਕੀਤਾ ਹੋਣਾ ਜੀ, ਜਿਹੜਾ ਅੱਜ ਤਿੰਨ ਤਰੀਕ ਹੋ ਗਈ, ਤਿੰਨ ਤਰੀਕ ਦੇ ਵੀ ਤਿੰਨ ਵੱਜ ਗਏ, ਹੁਣ ਤੱਕ ਜਿਹੜਾ ਲੈਟਰ ਹੁਣ ਇਸ਼ੂ ਹੋਇਆ ਜਿਹੜਾ ਐਸਐਚ ਨੂੰ, ਇਹਦਾ ਮਤਲਬ ਇਹੀ ਹੈ ਕਿ ਤਿੰਨ ਦਿਨ ਉਹ ਪ੍ਰੈਸ ਕਰਦੇ ਹੀ ਰਹੇ, ਹੁਣ ਤੱਕ ਨਹੀਂ ਆਣਾ ਹੋਇਆ ਤਾਂ ਪ੍ਰੈਸ ਕਰਦੇ ਹੀ ਰਹੇ।
ਕਰਮਚਾਰੀਆਂ ਨੇ ਇੱਕ ਦਰਖਾਸਤ ਦਿੱਤੀ ਲੈ ਕੇ ਥਾਣੇ, ਕਹਿੰਦੇ ਵੀ ਅਹ ਸਾਡੇ ਨਾਲ ਕਹਿੰਦੀ ਕਹਿੰਦੇ ਸਾਡੇ ਕਰਮਚਾਰੀ ਨਾਲ ਕੁੱਟਮਾਰ ਹੋਈ ਮਨੀਸ਼ ਕੁਮਾਰ ਨਾਲ। ਤੇ ਉਹਨਾਂ ਨੇ ਦਰਖਾਸਤ ਦੇ ਦਿੱਤੀ ਤੇ ਉਹਦੇ ਬਾਅਦ ਜੋ ਵੀ ਬਣਦੀ ਕਾਰਵਾਈ ਹੈਗੀ ਆ ਕੀਤੀ ਜਾਊਗੀ, ਜੋ ਵੀ ਬਣਦੀ ਕਾਰਵਾਈ ਹੈ ਕੀਤੀ ਜਾਊਗੀ ਤੇ ਬਾਜ ਕੇ ਦਰਖਾਸਤ ਨੂੰ।